ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala T V, ਮੈਂ ਹਾਂ ਜੱਸੀ ਕੌਰ। auckland C B D ਦੇ ਵਿੱਚ ਚੱਲ ਰਿਹਾ ਰੋਡ ਵਰਕ, ਪਈਆਂ ਕੋਨਸ ਤੇ ਲੱਗੇ ਮੈਟਲ ਦੀਆਂ ਫੈਂਸਸ ਇਸ ਸਮੇਂ ਬਹੁਤ ਸਾਰੇ ਕਾਰੋਬਾਰੀਆਂ ਦੇ ਲਈ ਨੁਕਸਾਨ ਦਾ ਕਾਰਨ ਬਣ ਰਹੀਆਂ ਨੇ। ਬਹੁਤ ਸਾਰੀ ਸਟਰੀਟ ਦੇ ਉੱਤੇ ਚੱਲ ਰਹੇ ਇਸ ਰੋਡ ਵਰਕ, ਜੋ ਕਿ ਕਈ ਮਹੀਨਿਆਂ ਤੋਂ ਚੱਲ ਰਹੇ ਨੇ, ਇਸ ਦੇ ਕਾਰਨ ਬਹੁਤ ਸਾਰੇ ਕਾਰੋਬਾਰੀਆਂ ਦੀ ਸੇਲਸ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ। ਜੇਕਰ ਗੱਲ ਕਰੀਏ ਵੈਲਸਲੇ ਸਟਰੀਟ ਅਤੇ ਕੁਈਨ ਸਟਰੀਟ ਦੇ ਇੱਕ ਇੰਟਰਸੈਕਸ਼ਨ ਦੀ, ਜਿੱਥੇ ਕਿ ਰੋਡ ਵਰਕ ਚੱਲ ਰਿਹਾ ਇੱਕ ਫੁੱਟਪਾਥ ਨੂੰ ਬਣਾਉਣ ਦੇ ਲਈ, ਇੱਥੇ ਮੌਜੂਦ ਕਾਰੋਬਾਰੀਆਂ ਦੇ ਮੁਤਾਬਿਕ ਉਹਨਾਂ ਦੀ ਸੇਲਸ ਦੇ ਵਿੱਚ ਸੱਠ ਤੋਂ ਸੱਤਰ ਪ੍ਰਤੀਸ਼ਤ ਦੀ ਕਮੀ ਆਈ ਹੈ। ਰੈਮੇਡੀ ਕੈਫੇ, ਜੋ ਕਿ ਦੋ ਹਜ਼ਾਰ ਦਸ ਦੇ ਵਿੱਚ ਸ਼ੁਰੂ ਹੋਇਆ ਤੇ ਆਮ ਕਰਕੇ ਇਸ ਜਗ੍ਹਾ ਦੇ ਉੱਤੇ ਗ੍ਰਾਹਕਾਂ ਦੀ ਭੀੜ ਲੱਗੀ ਹੁੰਦੀ ਹੈ। ਗ੍ਰਾਹਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਕਾਫੀ ਇੰਜੋਏ ਕਰਦੇ ਨੇ ਬਾਹਰ ਬੈਠ ਕੇ, ਪਰ ਇਸ ਦੇ ਬਾਹਰ ਹੁਣ ਫੁੱਟਪਾਥ ਨੂੰ ਬਣਾਉਣ ਦਾ ਕੰਮ ਚੱਲ ਰਿਹਾ ਹੈ, ਜੋ ਕਿ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਤੇ auckland ਕਾਉਂਸਲ ਦੇ ਮੁਤਾਬਿਕ ਇਹ ਕੰਮ ਅਗਲੇ ਅਠਾਰਾਂ ਮਹੀਨੇ ਲਗਾਤਾਰ ਜਾਰੀ ਰਹੇਗਾ। ਇਸ ਕੈਫੇ ਦੇ ਮੁਤਾਬਿਕ ਉਹਨਾਂ ਦੀ ਚਾਲੀ ਤੋਂ ਪੰਜਾਹ ਪ੍ਰਤੀਸ਼ਤ ਦੀ ਸੇਲ ਡਾਊਨ ਗਈ ਹੈ। ਇਹਦੇ ਵੀ ਦੱਸ ਜਾਂਦੇ ਹਾਂ ਕਿ ਇਹਨਾਂ ਸਭ ਦੇ ਕਰਕੇ ਬਹੁਤ ਸਾਰੇ ਕਾਰੋਬਾਰੀ, ਬਹੁਤ ਸਾਰੇ ਬਿਜ਼ਨਸ ਇੱਥੋਂ ਕੰਮ ਛੱਡ ਕੇ ਕਿਤੇ ਹੋਰ ਮੂਵ ਹੋਣ ਦਾ ਵੀ ਸੋਚ ਰਹੇ ਨੇ ਤੇ ਬਹੁਤ ਸਾਰੇ ਸਟੋਰਾਂ ਦੇ ਵੱਲੋਂ ਤਾਂ ਇਹ ਫੈਸਲਾ ਲੈ ਵੀ ਲਿਆ ਗਿਆ ਹੈ ਤੇ auckland C B D ਦੇ ਵਿੱਚ ਇਹ ਕੰਮ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ, ਜੋ ਕਿ ਕਾਰੋਬਾਰੀਆਂ ਦੇ ਲਈ ਕਾਫੀ ਨੁਕਸਾਨਦਾਇਕ ਸਾਬਤ ਹੋ ਰਹੇ ਨੇ।